ਗੁਰ ਪਿਆਰੀ ਸਾਧ ਸੰਗਤ ਜੀ, ਆਓ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਆਤਮਿਕ ਜੋਤ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਸ੍ਰੀ ਚਰਿਤ੍ਰੋਪਖਿਆਨ ਸਾਹਿਬ ਵਿੱਚੋਂ ਸ੍ਰੀ ਤ੍ਰਿਆ ਚਰਿਤ੍ਰ ਸਾਹਿਬ ਜੀ ਦਾ ਪਾਠ ਅਤੇ ਕਥਾ ਸਰਵਣ ਕਰੀਏ ਅਤੇ ਇਸ ਬਾਣੀ ਉੱਤੇ ਚੱਲਣ ਸਮਰੱਥਾ ਪ੍ਰਾਪਤ ਕਰੀਏ ਅਤੇ ਬਾਣੀ ਦਾ ਭਾਵ ਮਨ ਵਿੱਚ ਵਸਾ ਕੇ ਸਤਿਗੁਰਾਂ ਦੇ ਚਰਨਾਂ ਤੇ ਥਾਂ ਪ੍ਰਾਪਤ ਕਰੀਏ।
ਚੌਪਈ। ਚਿੰਜੀ ਸ਼ਹਿਰ ਬਸਤ ਹੈ ਜਹਾਂ, ਚਿੰਗਸ ਸੈਨ ਨਰਾਤਪ ਤਹਾਂ। ਗਹਿਰਮਤੀ ਨਾਰ ਤਿਹ ਕਹੀਅਤ, ਜਿਹ ਸਮ ਸੁਰਪੁਰ ਨਾਰ ਨ ਲਹੀਅਤ।
ਇੱਕ ਚਿੰਜੀ ਸ਼ਹਿਰ ਦਾ ਨਗਰ ਸੀ। ਉੱਥੇ ਚਿੰਗਸ ਸੈਨ ਨਾਂ ਦਾ ਰਾਜਾ ਰਾਜ ਕਰਦਾ ਸੀ। ਉਸ ਦੀ ਪਤਨੀ ਗਹਿਰਮਤੀ ਕਹੀ ਜਾਂਦੀ ਸੀ, ਜਿਸ ਵਰਗੀ ਸਵਰਗ ਵਿੱਚ ਵੀ ਇਸਤਰੀ ਨਹੀਂ ਮਿਲਦੀ ਸੀ।
ਸ਼ਹਿਰ ਸੁਰੇ ਸੁਆਵਤੀ ਬਿਰਾਜੈ, ਜਾ ਕੋ ਨਿਰਖ ਇੰਦਰਪੁਰ ਲਾਜੈ। ਬਲਵੰਡ ਸਿੰਘ ਸ਼ਾਹ ਇਕ ਸੁਨੀਅਤ, ਜਿਹ ਸਮਾਨ ਜਗ ਔਰ ਨ ਗੁਨੀਅਤ।
ਇੱਕ ਸੁਰੇ ਸੁਆਵਤੀ ਨਾਂ ਦੇ ਸ਼ਹਿਰ ਸੀ, ਜਿਸ ਦੀ ਸੁੰਦਰਤਾ ਨੂੰ ਵੇਖ ਕੇ ਇੰਦਰਪੁਰੀ ਵੀ ਲੱਜਤ ਹੁੰਦੀ ਸੀ। ਬਲਵੰਡ ਸਿੰਘ ਨਾਂ ਦਾ ਇੱਕ ਸ਼ਾਹ ਉੱਥੇ ਵਸਦਾ ਸੀ, ਜਿਸ ਵਰਗਾ ਸੰਸਾਰ ਵਿੱਚ ਹੋਰ ਕੋਈ ਸ਼ਾਹ ਨਹੀਂ ਸੀ ਗਿਣਿਆ ਜਾਂਦਾ।
ਸਦਾ ਕੁੰਵਰ ਤਿਹ ਸੁਤਾ ਪਨੀਜੈ, ਚੰਦਰ ਸੂਰ ਲਖ ਜਾਹਿ ਅਰੁਝੈ। ਅਪ੍ਰਮਾਨ ਦੁਤ ਜਾਤ ਨ ਕਹੀ, ਜਾਨਕ ਫੂਲ ਚੰਬੇਲੀ ਰਹੀ।
ਉਸ ਦੀ ਸਦਾ ਕੁਮਾਰੀ ਨਾਂ ਦੀ ਪੁੱਤਰੀ ਦੱਸੀ ਜਾਂਦੀ ਸੀ, ਜਿਸ ਨੂੰ ਵੇਖ ਕੇ ਸੂਰਜ ਅਤੇ ਚੰਦਰਮਾ ਵੀ ਉਲਝ ਜਾਂਦੇ ਸਨ। ਉਸ ਦੀ ਅਸੀਮ ਸੁੰਦਰਤਾ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਇੰਜ ਲੱਗਦਾ ਸੀ ਮਾਨੋ ਚੰਬੇਲੀ ਦਾ ਫੁੱਲ ਹੋਵੇ।
ਸਦਾ ਕੁੰਵਰ ਨਿਰਖਾ ਜਬ ਰਾਜਾ, ਤਬ ਹੀ ਸੀਲ ਤਵਨ ਕਾ ਪਾਜਾ। ਸਖੀ ਏਕ ਨ੍ਰਿਪ ਤੀਰ ਪਠਾਈ, ਯੋ ਰਾਜਾ ਤਨ ਕਹੂ ਤੈ ਜਾਈ।
ਸਦਾ ਕੁਮਾਰੀ ਨੇ ਜਦ ਰਾਜੇ ਨੂੰ ਵੇਖਿਆ, ਤਦ ਹੀ ਉਸ ਦਾ ਸ਼ੀਲ ਸੰਜਮ ਖਤਮ ਹੋ ਗਿਆ। ਉਸ ਨੇ ਇੱਕ ਦਾਸੀ ਨੂੰ ਰਾਜੇ ਕੋਲ ਭੇਜਿਆ ਅਤੇ ਉਸ ਨੂੰ ਸਮਝਾਇਆ ਕਿ ਰਾਜੇ ਪਾਸ ਜਾ ਕੇ ਇਸ ਤਰ੍ਹਾਂ ਕਹੀਂ।
ਮੈਂ ਤਵ ਰੂਪ ਨਿਰਖ ਉਰ ਜਾਨੀ, ਮਦਨ ਤਾਪ ਤੇ ਭਈ ਦੀਵਾਨੀ। ਏਕ ਬਾਰ ਤੁਮ ਮੁਝੈ ਬੁਲਾਵੋ, ਕਾਮ ਤਪਤ ਕਰ ਕੇਲ ਮਿਟਾਵੋ।
ਮੈਂ ਤੇਰਾ ਰੂਪ ਵੇਖ ਕੇ ਮੋਹਿਤ ਹੋ ਗਈ ਹਾਂ ਅਤੇ ਕਾਮ ਦੀ ਤਪਸ ਨਾਲ ਦੀਵਾਨੀ ਹੋ ਗਈ ਹਾਂ। ਇੱਕ ਵਾਰ ਤੁਸੀਂ ਮੈਨੂੰ ਆਪਣੇ ਕੋਲ ਬੁਲਾਓ ਅਤੇ ਰਤੀ ਕ੍ਰੀੜਾ ਕਰਕੇ ਕਾਮ ਦੀ ਤਪਸ ਨੂੰ ਮਿਟਾਓ।
ਜੋ ਆਪਨ ਗ੍ਰਹਿ ਮੋਹਿ ਨ ਬੁਲਾਵਹੁ, ਏਕ ਬਾਰ ਮੋਰੇ ਗ੍ਰਹਿ ਆਵਹੁ। ਮੋ ਸੰਗ ਕਰੀਐ ਮੈਨ ਬਿਲਾਸਾ, ਹਮ ਕਹ ਤੋਰ ਮਿਲਨ ਕੀ ਆਸਾ।
ਜੇ ਆਪਣੇ ਘਰ ਨਹੀਂ ਬੁਲਾਉਂਦੇ ਤਾਂ ਇੱਕ ਵਾਰ ਮੇਰੇ ਘਰ ਹੀ ਆ ਜਾਓ, ਮੇਰੇ ਨਾਲ ਕਾਮ ਵਿਲਾਸ ਕਰੋ, ਮੈਨੂੰ ਤੁਹਾਡੇ ਮਿਲਣ ਦੀ ਹੀ ਆਸ ਹੈ।
ਭੂਪ ਕੁੰਵਰ ਵਹ ਗ੍ਰਹਿ ਨ ਬੁਲਾਈ, ਆਪ ਜਾਏ ਤਿਹ ਸੇਜ ਸੁਹਾਈ। ਦੀਪ ਦਾਨ ਤਰੁਨੀ ਤਿਨ ਕੀਨਾ, ਅਰਘ ਧੂਪ ਰਾਜਾ ਕਹ ਦੀਨਾ।
ਰਾਜੇ ਨੇ ਕੁਮਾਰੀ ਨੂੰ ਆਪਣੇ ਘਰ ਨਾ ਬੁਲਾਇਆ ਅਤੇ ਆਪ ਜਾ ਕੇ ਉਸ ਦੀ ਸੇਜ ਨੂੰ ਸੁਸ਼ੋਭਿਤ ਕੀਤਾ। ਇਸਤਰੀ ਨੇ ਰਾਜੇ ਦਾ ਦੀਪਕ ਜਲਾ ਕੇ ਅਤੇ ਧੂਪ ਅਤੇ ਅਰਘ ਚੜ੍ਹਾ ਕੇ ਸਵਾਗਤ ਕੀਤਾ।
ਸੁਪਰ ਸੇਜ ਊਪਰ ਬਿਠਾਇਓ, ਭਾਂਗ ਅਫੀਮ ਸ਼ਰਾਬ ਮੰਗਾਇਓ। ਪ੍ਰਥਮ ਕਹਾ ਨ੍ਰਿਪ ਸੋ ਇਨ ਪੀਜੈ, ਬਹੁਰ ਮੁਝੈ ਮੰਦਨ ਕੁਸ ਦੀਜੈ।
ਸੁੰਦਰ ਸੇਜ ਉੱਤੇ ਬਿਠਾਇਆ ਅਤੇ ਭੰਗ, ਅਫੀਮ ਤੇ ਸ਼ਰਾਬ ਮੰਗਾਈ। ਰਾਜੇ ਨੂੰ ਕਿਹਾ ਕਿ ਪਹਿਲਾਂ ਇਹਨਾਂ ਨੂੰ ਪੀਓ ਅਤੇ ਫਿਰ ਮੈਨੂੰ ਬੰਦਨਾਕੁਸ ਪੁਰਸ਼ ਇੰਦਰੀ ਦਿਓ।
ਸੁਨਤ ਬਚਨ ਇਹ ਭੂਪ ਨ ਮਾਨਾ, ਜਮ ਕੇ ਡੰਡ ਤਰਾਸ ਤਰਸਾਨਾ। ਕਹਿਓ ਨ ਮੈਂ ਤੋ ਸੋ ਰਤ ਕਰਿਓ, ਘੋਰ ਨਰਕ ਮੋ ਭੂਲ ਨ ਪਰਿਓ।
ਇਹ ਗੱਲ ਸੁਣ ਕੇ ਰਾਜਾ ਨਾ ਮੰਨਿਆ ਅਤੇ ਜਮ ਦੇ ਡੰਡੇ ਦੇ ਭੈ ਤੋਂ ਘਬਰਾ ਗਿਆ। ਕਹਿਣ ਲੱਗਾ ਕਿ ਮੈਂ ਤੇਰੇ ਨਾਲ ਸੰਭੋਗ ਨਹੀਂ ਕਰਾਂਗਾ ਅਤੇ ਭੁੱਲ ਕੇ ਵੀ ਭਿਆਨਕ ਨਰਕ ਵਿੱਚ ਨਹੀਂ ਪਵਾਂਗਾ।
ਤਿਮ ਤਿਮ ਤ੍ਰਿ ਅੰਚਰ ਗਰ ਡਾਰੈ, ਜੋਰ ਜੋਰ ਦ੍ਰਿਗ ਨ੍ਰਿਪਹਿ ਨਿਹਾਰੇ। ਹਾਏ ਹਾਏ ਮੋਹਿ ਭੂਪਤ ਭਜੀਐ, ਕਾਮ ਕ੍ਰਿਆ ਮੋਰੇ ਸੰਗ ਸਜੀਐ।
ਰਾਜੇ ਦੇ ਨਾਂਹ ਕਰਨ ਦੇ ਬਾਵਜੂਦ ਤਿਵੇਂ ਜਿਵੇਂ ਜਿਵੇਂ ਇਸਤਰੀ ਗਲੇ ਵਿੱਚ ਪੱਲੂ ਪਾਉਂਦੀ ਸੀ ਅਤੇ ਅੱਖਾਂ ਜੋੜ ਜੋੜ ਕੇ ਰਾਜੇ ਨੂੰ ਵੇਖਦੀ ਸੀ, ਉਹ ਹਾਏ ਹਾਏ ਕਹਿ ਕੇ ਕਹਿੰਦੀ ਸੀ, ਹੇ ਰਾਜਨ, ਮੇਰੇ ਨਾਲ ਭੋਗ ਵਿਲਾਸ ਕਰੋ ਅਤੇ ਮੇਰੇ ਨਾਲ ਕਾਮ ਲੀਲਾ ਰਚਾਓ।
ਨਹਿ ਨਹਿ ਪੁਨ ਜਿਮ ਜਿਮ ਨ੍ਰਿਪ ਕਰੈ, ਤਿਮ ਤਿਮ ਚਰਨ ਚੰਚਲਾ ਪਰੈ। ਹਹਾ ਨ੍ਰਿਪਤ ਮੋਹਿ ਕਰੋ ਬਿਲਾਸਾ, ਕਾਮ ਭੋਗ ਕੀ ਪੁਰਵਹੁ ਆਸਾ।
ਰਾਜਾ ਫਿਰ ਜਿਵੇਂ ਜਿਵੇਂ ਨਾ ਨਾ ਕਰਦਾ ਸੀ, ਤਿਵੇਂ ਤਿਵੇਂ ਉਹ ਬੀਬੀ ਚਰਨੀਂ ਪੈਂਦੀ ਸੀ ਅਤੇ ਕਹਿੰਦੀ ਸੀ, ਹਾ ਹਾ ਰਾਜਨ, ਮੇਰੇ ਨਾਲ ਕਾਮ ਵਿਲਾਸ ਕਰੋ ਅਤੇ ਮੇਰੀ ਕਾਮ ਭੋਗ ਦੀ ਆਸ ਪੂਰੀ ਕਰੋ।
ਕਹਾ ਕਰੋ ਕਹੋ ਕਹਾ ਪਧਾਰੋ, ਆਪ ਮਰੈ ਕੈ ਮੁਝੈ ਸੰਘਾਰੋ। ਹਾਏ ਹਾਏ ਮੋਹਿ ਭੋਗ ਨ ਕਰਈ, ਤਾਤੇ ਜੀ ਹਮਾਰਾ ਜਰਈ। ਹਾਏ ਹਾਏ ਮੋਹਿ ਭੋਗ ਨ ਕਰਈ, ਤਾਤੇ ਜੀ ਹਮਾਰਾ ਜਰਈ।
ਦੱਸੋ ਮੈਂ ਕੀ ਕਰਾਂ, ਕਿੱਥੇ ਜਾਵਾਂ, ਆਪ ਮਰ ਜਾਵਾਂ ਜਾਂ ਤੁਸੀਂ ਮੈਨੂੰ ਮਾਰ ਦਿਓ? ਹਾਏ ਹਾਏ, ਤੁਸੀਂ ਮੇਰੇ ਨਾਲ ਭੋਗ ਨਹੀਂ ਕਰ ਰਹੇ, ਜਿਸ ਕਰਕੇ ਮੇਰਾ ਜੀ ਸੜ ਰਿਹਾ ਹੈ।
ਸਵਈਆ। ਆਸਨ ਔਰ ਅਲਿੰਗਨ ਚੁੰਬਨ, ਆਜ ਭਲੇ ਤੁਮਰੇ ਕਸ ਲੈਹੋ। ਰੀਝ ਹੈ ਜੌਨ ਉਪਾਏ ਗੁਮਾਨੀ, ਤੈ ਤਾਹਿ ਉਪਾਏ ਸੋ ਤੋਹਿ ਰਿਝੈਹੋ। ਪੋਸਤ ਭਾਂਗ ਅਫੀਮ ਸ਼ਰਾਬ, ਖਵਾਏ ਤੁਮੈ ਤਬ ਆਪ ਚੜੈਹੋ। ਕੋਟ ਉਪਾਉ ਕਰੋ ਕਿਉ ਨ ਮੀਤ, ਪੈ ਕੇਲ ਕਰੇ ਬਿਨ ਜਾਨ ਨ ਦੈਹੋ।
ਇਸ ਵਿੱਚ ਉਹ ਬੀਬੀ ਕਹਿੰਦੀ ਹੈ ਕਿ ਮੈਂ ਅੱਜ ਤੁਹਾਡੇ ਨਾਲ ਆਸਣ, ਅਲਿੰਗਨ ਅਤੇ ਚੁੰਬਨ ਚੰਗੀ ਤਰ੍ਹਾਂ ਕੱਸ ਕੇ ਕਰਾਂਗੀ। ਜਿਸ ਉਪਾਅ ਨਾਲ ਹੇ ਰਾਜਨ ਤੁਸੀਂ ਰਿੱਝੋਗੇ, ਉਹੀ ਉਪਾਅ ਕਰਕੇ ਤੁਹਾਨੂੰ ਰਿਝਾਵਾਂਗੀ। ਪੋਸਤ ਭੰਗ, ਅਫੀਮ ਅਤੇ ਸ਼ਰਾਬ ਤੁਹਾਨੂੰ ਖਵਾ ਕੇ ਤਦ ਆਪ ਚੜਾਵਾਂਗੀ। ਹੇ ਮਿੱਤਰ, ਭਾਵੇਂ ਕਰੋੜਾਂ ਉਪਾਅ ਕਿਉਂ ਨਾ ਕਰੋ, ਪਰ ਤੁਹਾਨੂੰ ਕਾਮ ਕ੍ਰੀੜਾ ਕੀਤੇ ਬਿਨਾਂ ਜਾਣ ਨਹੀਂ ਦਿਆਂਗੀ।
ਕੇਤਬੈ ਬਾਤ ਬਨਾਏ ਕਹੋ, ਕਿਨ ਕੇਲ ਕਰੇ ਬਿਨ ਮੈਂ ਨ ਟਰੋਗੀ। ਆਜ ਮਿਲੇ ਤੁਮਰੇ ਬਿਨ ਮੈਂ, ਤਬ ਰੂਪ ਚਿਤਾਰ ਚਿਤਾਰ ਜਰੋਗੀ। ਹਾਰ ਸਿੰਗਾਰ ਸਭੈ ਕਰ ਬਾਰ, ਸੂ ਏਕਹਿ ਬਾਰ ਬਿਸਾਰ ਤਰੋਗੀ। ਕਹਿ ਕਰ ਪਿਆਰ ਮਿਲੋ ਇਕ ਬਾਰ, ਕਿ ਯਾਰ ਬਿਨਾ ਉਰ ਫਾਰ ਮਰੋਗੀ।
ਤੁਸੀਂ ਕਿਤਨੀਆਂ ਹੀ ਗੱਲਾਂ ਬਣਾ ਕੇ ਕਿਉਂ ਨਾ ਕਹੋ, ਮੈਂ ਰਤੀ ਕ੍ਰੀੜਾ ਕੀਤੇ ਬਿਨਾਂ ਨਹੀਂ ਟਰਾਂਗੀ। ਅੱਜ ਤੁਹਾਡੇ ਮਿਲੇ ਬਿਨਾਂ ਮੈਂ ਤੁਹਾਡੇ ਰੂਪ ਦਾ ਧਿਆਨ ਕਰ ਕਰਕੇ ਹੀ ਸੜਦੀ ਰਹਾਂਗੀ। ਸਾਰੇ ਹਾਰ ਸਿੰਗਾਰ ਅਤੇ ਘਰ-ਬਾਰ ਇੱਕੋ ਹੀ ਵਾਰ ਭੁਲਾ ਦਿਆਂਗੀ। ਜਾਂ ਤਾਂ ਪਿਆਰ ਨਾਲ ਇੱਕ ਵਾਰ ਮਿਲੋ, ਨਹੀਂ ਤਾਂ ਯਾਰ ਤੋਂ ਬਿਨਾਂ ਮੈਂ ਛਾਤੀ ਪਾੜ ਦਿਆਂਗੀ।
ਸੁੰਦਰ ਕੇਲ ਕਰੋ ਹਮਰੇ ਸੰਗ ਮੈਂ, ਤੁਮਰੋ ਲਖ ਰੂਪ ਬਿਕਾਨੀ। ਠਾਉ ਨਹੀਂ ਜਹਾਂ ਜਾਉ ਕਿਰਪਾ ਨਿਧ, ਆਜ ਪਈ ਦੁਤ ਦੇਖ ਦੀਵਾਨੀ। ਹੋ ਅਟਕੀ ਤਵ ਹੇਰ ਪ੍ਰਭਾ ਤੁਮ, ਬਾਂਧ ਰਹੇ ਕੇਸ ਮੌਨ ਗੁਮਾਨੀ। ਜਾਨਤ ਘਾਤ ਨ ਮਾਨਤ ਬਾਤ, ਸੁਜਾਤ ਬਿਹਾਤ ਦੁਹਨ ਕੀ ਜਵਾਨੀ।
ਉਹ ਬੀਬੀ ਕਹਿੰਦੀ ਹੈ, ਹੇ ਰਾਜਨ, ਮੇਰੇ ਨਾਲ ਕਾਮ ਕ੍ਰੀੜਾ ਕਰੋ, ਮੈਂ ਤੁਹਾਡਾ ਰੂਪ ਵੇਖ ਕੇ ਵਿਕ ਗਈ ਹਾਂ। ਹੇ ਕਿਰਪਾ ਨਿਧਾਨ, ਕੋਈ ਥਾਂ ਨਹੀਂ ਜਿੱਥੇ ਜਾਵਾਂ। ਮੈਂ ਅੱਜ ਤੁਹਾਡੀ ਸੁੰਦਰਤਾ ਨੂੰ ਵੇਖ ਕੇ ਦੀਵਾਨੀ ਹੋ ਗਈ ਹਾਂ। ਮੈਂ ਤੁਹਾਡੀ ਸੁੰਦਰਤਾ ਨੂੰ ਵੇਖ ਕੇ ਮੋਹਿਤ ਹੋ ਗਈ ਹਾਂ। ਅਤੇ ਹੇ ਰਾਜਨ, ਤੁਸੀਂ ਕਿਸ ਲਈ ਮੌਨ ਧਾਰਨ ਕੀਤਾ ਹੋਇਆ ਹੈ? ਤੁਸੀਂ ਨਾ ਮੌਕਾ ਸਮਝ ਰਹੇ ਹੋ ਤੇ ਨਾ ਗੱਲ ਮੰਨ ਰਹੇ ਹੋ। ਦੋਹਾਂ ਦੀ ਜਵਾਨੀ ਵਿਅਰਥ ਵਿੱਚ ਬੀਤ ਰਹੀ ਹੈ।
ਜਿਉ ਤਕ ਪ੍ਰੀਤ ਕੀ ਰੀਤ ਕੀ ਬਾਤ, ਸੁ ਸ਼ਾਹ ਸੁਤਾ ਨ੍ਰਿਪ ਤੀਰ ਬਖਾਨੀ। ਚੌਕ ਰਹਾ ਚਹੁ ਓਰ ਚਿਤੈ ਕਰ, ਬਾਂਧ ਰਹਾ ਮੁਖ ਮੌਨ ਗੁਮਾਨੀ। ਹਾਏ ਰਹੀ ਕਹ ਪਾਏ ਰਹੀ, ਗਹਿ ਗਾਏ ਥਕੀ ਗੁਣ ਏਕ ਨ ਜਾਣੀ। ਬਾਂਧ ਰਹਾ ਜੜ ਮੌਨ ਮਹਾ ਉਹ, ਕੋਟ ਕਹੀ ਇਹ ਏਕ ਨ ਮਾਨੀ। ਬਾਂਧ ਰਹਾ ਜੜ ਮੌਨ ਮਹਾ ਉਹ, ਕੋਟ ਕਹੀ ਇਹ ਏਕ ਨ ਮਾਨੀ।
ਪ੍ਰੀਤ ਦੀ ਰੀਤ ਦੀ ਜਿਤਨੀ ਕੁ ਗੱਲ ਸੀ, ਸ਼ਾਹ ਦੀ ਪੁੱਤਰੀ ਨੇ ਰਾਜੇ ਪ੍ਰਤੀ ਕਹਿ ਦਿੱਤੀ। ਰਾਜਾ ਹੈਰਾਨ ਹੋ ਹੋ ਕੇ ਚੌਹਾਂ ਪਾਸੇ ਵੇਖ ਰਿਹਾ ਸੀ ਅਤੇ ਮੁਖ ਉੱਤੇ ਚੁੱਪ ਸਾਧੀ ਹੋਈ ਸੀ। ਉਹ ਹਾਏ ਹਾਏ ਕਹਿੰਦੀ ਹੋਈ ਪੈਰਾਂ ਨੂੰ ਪਕੜਦੀ ਰਹੀ ਅਤੇ ਗੁਣ ਗਾ ਗਾ ਕੇ ਥੱਕ ਗਈ, ਪਰ ਉਸਨੇ ਇੱਕ ਨਾ ਸੁਣੀ। ਉਸ ਮੂਰਖ ਰਾਜਾ ਨੇ ਮੌਨ ਧਾਰਨ ਕਰੀ ਰੱਖਿਆ। ਉਸਨੇ ਅਨੇਕ ਗੱਲਾਂ ਕਹੀਆਂ, ਪਰ ਇਸ ਨੇ ਇੱਕ ਵੀ ਨਾ ਮੰਨੀ।
ਚੌਪਈ। ਜਬ ਭੂਪਤ ਇਕ ਬਾਤ ਨ ਮਾਨੀ, ਸ਼ਾਹ ਸੁਤਾ ਤਬ ਅਧਿਕ ਰਿਸਾਨੀ। ਸਖੀਅਨ ਨੈਣ ਸੈਨ ਕਰ ਦਈ, ਰਾਜਾ ਕੀ ਬਹੀਆ ਗਹਿ ਲਹੀ।
ਇਸ ਤੋਂ ਉਪਰੰਤ ਫਿਰ ਚੌਪਈ ਹੈ। ਜਦ ਰਾਜੇ ਨੇ ਇੱਕ ਗੱਲ ਵੀ ਨਾ ਮੰਨੀ, ਤਦ ਸ਼ਾਹ ਦੀ ਪੁੱਤਰੀ ਬਹੁਤ ਕ੍ਰੋਧਵਾਨ ਹੋਈ। ਉਸਨੇ ਸਖੀਆਂ ਨੂੰ ਅੱਖ ਦਾ ਇਸ਼ਾਰਾ ਕਰ ਦਿੱਤਾ ਅਤੇ ਉਹਨਾਂ ਨੇ ਰਾਜੇ ਦੀਆਂ ਬਾਹਾਂ ਪਕੜ ਲਈਆਂ।
ਪਕਰ ਰਾਵ ਕੀ ਪਾਗ ਉਤਾਰੀ, ਪਨਹੀ ਮੂੰਡ ਸਾਥ ਚਾਰੀ। ਦੁਤੀਏ ਪੁਰਖ ਕੋਈ ਤਿਹ ਨ ਨਿਹਾਰੋ, ਆਨ ਰਾਵ ਕੋ ਕਰੈ ਸਹਾਰੋ।
ਰਾਜੇ ਨੂੰ ਪਕੜ ਕੇ ਪੱਗ ਉਤਾਰ ਲਈ ਅਤੇ ਸਿਰ ਵਿੱਚ 700 ਜੁੱਤੀਆਂ ਮਾਰੀਆਂ। ਉੱਥੇ ਕੋਈ ਹੋਰ ਪੁਰਸ਼ ਨਹੀਂ ਦਿਸਦਾ ਸੀ ਜੋ ਆ ਕੇ ਰਾਜੇ ਦੀ ਸਹਾਇਤਾ ਕਰਦਾ।
ਭੂਪ ਲਜਤ ਨਹਿ ਹਾਏ ਬਖਾਨੈ, ਜਿਨ ਕੋਈ ਨਰ ਮੁਝੈ ਪਛਾਨੈ। ਸ਼ਾਹ ਸੁਤਾ ਇਤ ਨ੍ਰਿਪਹਿ ਨ ਛੋਰੈ, ਪਨਹੀ ਵਾਹ ਮੂੰਡ ਪਰ ਤੋਰੈ।
ਲਾਜ ਦਾ ਮਾਰਿਆ ਰਾਜਾ ਹਾਏ ਵੀ ਨਹੀਂ ਕਹਿ ਸਕਿਆ ਕਿ ਕਿਤੇ ਕੋਈ ਬੰਦਾ ਮੈਨੂੰ ਪਛਾਣ ਨਾ ਲਵੇ। ਸ਼ਾਹ ਦੀ ਪੁੱਤਰੀ ਇਸ ਤਰ੍ਹਾਂ ਰਾਜੇ ਨੂੰ ਛੱਡ ਨਹੀਂ ਰਹੀ ਸੀ ਅਤੇ ਜੁੱਤੀ ਉਸ ਦੇ ਸਿਰ ਉੱਤੇ ਤੋੜ ਰਹੀ ਸੀ।
ਰਾਵ ਲਖਾ ਤ੍ਰਿਯ ਮੁਝੈ ਸੰਘਾਰੋ, ਕੋਈ ਨ ਪਹੁੰਚਾ ਸੇਵਕ ਹਮਾਰੋ। ਅਬ ਯਹ ਮੁਝੈ ਨ ਜਾਣੈ ਦੇਹੈ, ਪਨੀ ਹਨਤ ਮ੍ਰਿਤ ਲੋਕ ਪਠੈ ਹੈ।
ਰਾਜੇ ਨੇ ਸਮਝ ਲਿਆ ਕਿ ਇਸਤਰੀ ਮੈਨੂੰ ਮਾਰ ਦੇਵੇਗੀ ਅਤੇ ਮੇਰਾ ਕੋਈ ਸੇਵਕ ਵੀ ਨਹੀਂ ਪਹੁੰਚਿਆ ਹੈ। ਹੁਣ ਇਹ ਮੈਨੂੰ ਜਾਣ ਨਹੀਂ ਦੇਵੇਗੀ ਅਤੇ ਜੁੱਤੀਆਂ ਮਾਰ ਕੇ ਮ੍ਰਿਤੂ ਦੇ ਲੋਕ ਵਿੱਚ ਪਹੁੰਚਾ ਦੇਵੇਗੀ।
ਪਨਹੀ ਜਬ ਸੋ ਰਹ ਸੈ ਪਰੀ, ਤਬ ਰਾਜਾ ਕੀ ਆਖ ਉਘਰੀ। ਇਹ ਅਬਲਾ ਗਹਿ ਮੋਹਿ ਸੰਘਰ ਹੈ, ਕਵਨ ਆਨ ਯਹਾਂ ਮੁਝੈ ਉਬਰ ਹੈ।
ਜਦ 1600 ਜੁੱਤੀਆਂ ਪੈ ਚੁੱਕੀਆਂ ਤਾਂ ਰਾਜੇ ਦੀ ਅੱਖ ਖੁੱਲੀ। ਸੋਚਣ ਲੱਗਾ ਕਿ ਇਹ ਅਬਲਾ, ਇਹ ਸੁੰਦਰੀ ਮੈਨੂੰ ਪਕੜ ਕੇ ਮਾਰ ਦੇਵੇਗੀ, ਕੌਣ ਇੱਥੇ ਆ ਕੇ ਮੈਨੂੰ ਬਚਾਵੇਗਾ?
ਪੁਨ ਰਾਜਾ ਇਹ ਭਾਂਤ ਬਖਾਨੋ, ਮੈਂ ਤ੍ਰਿਯ ਤੋਰ ਚਰਿਤ੍ਰ ਨ ਜਾਨੋ। ਅਬ ਜੂਤਿਨ ਸੋ ਮੁਝੈ ਨ ਮਾਰੋ, ਜੋ ਚਾਹੋ ਤੋ ਆਨ ਬਿਹਾਰੋ।
ਫਿਰ ਰਾਜੇ ਨੇ ਇਸ ਤਰ੍ਹਾਂ ਕਿਹਾ ਕਿ ਹੇ ਬੀਬੀ, ਮੈਂ ਤੇਰੇ ਚਰਿੱਤਰ ਨੂੰ ਜਾਣਿਆ ਨਹੀਂ ਸੀ। ਹੁਣ ਮੈਨੂੰ ਜੁੱਤੀਆਂ ਨਾਲ ਨਾ ਮਾਰੋ, ਜਿਵੇਂ ਚਾਹੋ ਮੇਰੇ ਨਾਲ ਆ ਕੇ ਕਾਮ ਵਿਲਾਸ ਕਰੋ।
ਸ਼ਾਹ ਸੁਤਾ ਜਬ ਯੋ ਸੁਨ ਪਾਈ, ਨੈਣ ਸੈਨ ਦੈ ਸਖੀ ਹਟਾਈ। ਆਪ ਗਈ ਰਾਜਾ ਪਹਿਤਾਏ, ਕਾਮ ਭੋਗ ਕੀ ਨਾ ਲਪਟਾਏ।
ਸ਼ਾਹ ਦੀ ਪੁੱਤਰੀ ਨੇ ਜਦੋਂ ਇਸ ਤਰ੍ਹਾਂ ਸੁਣਿਆ ਤਾਂ ਅੱਖ ਦੇ ਇਸ਼ਾਰੇ ਨਾਲ ਸਖੀਆਂ ਨੂੰ ਹਟਾ ਦਿੱਤਾ। ਆਪ ਰਾਜੇ ਕੋਲ ਭੱਜ ਕੇ ਆਈ ਅਤੇ ਲਿਪਟ ਲਿਪਟ ਕੇ ਕਾਮ ਭੋਗ ਕ੍ਰੀੜਾ ਕੀਤੀ।
ਪੋਸਤ ਭਾਂਗ ਅਫੀਮ ਮਿਲਾਏ, ਆਸਨ ਤਾਦਰ ਦਿਓ ਬਨਾਏ। ਚੁੰਬਨ ਰਾਏ ਅਲਿੰਗਨ ਲਏ, ਲਿੰਗ ਦੇਤ ਤਿਹ ਪਗ ਮੋ ਪਏ।
ਪੋਸਤ ਭੰਗ ਅਤੇ ਅਫੀਮ ਮਿਲਾ ਕੇ ਸੇਵਨ ਕੀਤਾ ਅਤੇ ਉਸ ਹੇਠਾਂ ਚੰਗੀ ਤਰ੍ਹਾਂ ਆਸਣ ਜਮਾਏ। ਰਾਜੇ ਨੇ ਚੁੰਬਣ ਅਤੇ ਅਲਿੰਗਨ ਲਏ ਅਤੇ ਉਸ ਨਾਲ ਕਾਮ ਭੋਗ ਕੀਤਾ।
ਪਗ ਮੋ ਲਿੰਗ ਦਿਓ ਰਾਜਾ ਜਬ, ਰੁਚ ਉਪਜੀ ਤਰਨੀ ਕੇ ਜੀ ਤਬ। ਲਪਟ ਲਪਟ ਆਸਨ ਤਰ ਗਈ, ਚੁੰਬਨ ਕਰਤ ਭੂਪਨ ਕੇ ਪਈ।
ਜਦ ਰਾਜੇ ਨੇ ਆਪਣਾ ਲਿੰਗ ਉਸ ਬੀਬੀ ਦੇ ਪੱਗ ਵਿੱਚ ਵਾੜਿਆ ਤਾਂ ਉਸ ਬੀਬੀ ਦੇ ਮਨ ਵਿੱਚ ਬਹੁਤ ਰੁਚੀ ਪੈਦਾ ਹੋਈ। ਉਸਨੇ ਲਿਪਟ ਲਿਪਟ ਕੇ ਆਸਣ ਬਣਾਏ ਅਤੇ ਰਾਜੇ ਦੇ ਚੁੰਬਣ ਲਏ।
ਗਹਿ ਗਹਿ ਤਿਹ ਕੋ ਗਰੇ ਲਗਾਵਾ, ਆਸਨ ਸੋ ਆਸਨ ਹੈ ਛੁਹਾਵਾ। ਅਧਰਨ ਸੋ ਦੋ ਅਧਰ ਲਗਾਈ, ਦੁਹ ਕੁਚਨ ਸੋ ਕੁਚਨ ਮਿਲਾਈ।
ਉਸਨੂੰ ਪਕੜ ਪਕੜ ਕੇ ਆਪਣੇ ਵੱਲ ਖਿੱਚ ਕੇ ਗਲੇ ਨਾਲ ਲਗਾਇਆ ਅਤੇ ਆਸਣ ਨਾਲ ਆਸਣ ਛੁਹਾਏ, ਦੋਹਾਂ ਬੁੱਲਾਂ ਨਾਲ ਬੁੱਲ ਲਗਾਏ ਅਤੇ ਦੋਹਾਂ ਕੁੱਚਾਂ ਨਾਲ ਕੁੱਚ ਮਿਲਾਏ, ਦੋਹਾਂ ਮੰਮਿਆਂ ਨਾਲ ਮੰਮੇ ਮਿਲਾਏ।
ਇਹ ਬਿਧ ਭੋਗ ਕੀਆ ਰਾਜਾ ਤਨ, ਜੇ ਬਿਧ ਰੁਚਾ ਚੰਚਲਾ ਕੇ ਮਨ। ਬਹੁਰੋ ਰਾਵ ਵਿਦਾ ਕਰ ਦਿਓ, ਅਨੰਤ ਦੇਸ ਕੋ ਮਾਰਗ ਲਿਓ।
ਉਸਨੇ ਰਾਜੇ ਨਾਲ ਇਸ ਤਰ੍ਹਾਂ ਦਾ ਭੋਗ ਕੀਤਾ ਜਿਵੇਂ ਜਿਹਾ ਇਸਤਰੀ ਦੇ ਮਨ ਨੂੰ ਚੰਗਾ ਲੱਗਾ। ਉਸਨੇ ਫਿਰ ਰਾਜੇ ਨੂੰ ਵਿਦਾ ਕਰ ਦਿੱਤਾ ਅਤੇ ਕਿਸੇ ਦੂਜੇ ਦੇਸ਼ ਦਾ ਰਾਹ ਫੜਿਆ।
ਰਤ ਕਰ ਰਾਵ ਵਿਦਾ ਕਰ ਦਿਆ, ਐਸਾ ਚਰਿਤ ਚੰਚਲਾ ਕੀਆ। ਅਵਰ ਪੁਰਖ ਸੋ ਰਾਵ ਨ ਪਾਖਾ, ਜੋ ਤ੍ਰਿ ਕੀਏ ਸੋ ਜੀਅ ਮੋ ਰਾਖਾ।
ਰਤੀ ਕ੍ਰੀੜਾ ਕਰਕੇ ਰਾਜੇ ਨੂੰ ਵਿਦਾ ਕਰ ਦਿੱਤਾ। ਇਸ ਤਰ੍ਹਾਂ ਦਾ ਚੰਚਲਾ ਦੇ ਚਰਿੱਤਰ ਕੀਤਾ। ਰਾਜੇ ਨੇ ਕਿਸੇ ਹੋਰ ਆਦਮੀ ਨੂੰ ਨਾ ਦੱਸਿਆ। ਜੋ ਇਸਤਰੀ ਨੇ ਕੀਤਾ ਉਸ ਨੂੰ ਮਨ ਵਿੱਚ ਰੱਖਿਆ।
ਦੋਹਰਾ। ਕਿਤਕ ਦਿਨਨ ਨ੍ਰਿਪ ਚੰਚਲਾ, ਪੁਨ ਵਹ ਲਈ ਬੁਲਾਏ। ਰਾਨੀ ਕਰ ਰਾਖੀ ਸਦਨ, ਸਕਾ ਨ ਕੋ ਛਲ ਪਾਏ। ਕਿਤਕ ਦਿਨਨ ਨ੍ਰਿਪ ਚੰਚਲਾ, ਪੁਨ ਵਹ ਲਈ ਬੁਲਾਏ। ਰਾਨੀ ਕਰ ਰਾਖੀ ਸਦਨ, ਸਕਾ ਨ ਕੋ ਛਲ ਪਾਏ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ 402 ਚਰਿਤ੍ਰ ਸਮਾਪਤਮ। ਸਤ ਸੁਭਮ ਸਤ ਅਫੰਜ।
ਕੁਝ ਦਿਨਾਂ ਬਾਅਦ ਰਾਜੇ ਨੇ ਉਸ ਇਸਤਰੀ ਨੂੰ ਫਿਰ ਬੁਲਾ ਲਿਆ ਅਤੇ ਉਸ ਨੂੰ ਮਹਿਲ ਵਿੱਚ ਰਾਣੀ ਬਣਾ ਕੇ ਰੱਖ ਲਿਆ। ਰਾਜੇ ਨੂੰ ਹੋਰ ਕੋਈ ਵੀ ਛਲ ਨਾ ਸਕਿਆ। ਸਤਨਾਮ ਸ਼੍ਰੀ ਵਾਹਿਗੁਰੂ।